ਘਰੋਂ ਹੀ ਚੱਲੇ ਤੇ ਨਿਉ ਕੇ ਇਹ ਜਾਪ ਸ਼ੁਰੂ ਕਰ ਦੇ, ਤੇ ਜਦੋਂ ਇੱਥੇ ਆ ਕੇ ਸੀਸ ਝੁਕਾਵੇ ਬਾਬਾ ਜੀ ਨੂੰ, ਬਾਬਾ ਜੀ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਘਰੋਂ ਹੀ ਭਾਵਨਾ ਬਣਾ ਕੇ ਤੁਰਿਆ ਹੋਇਆ, ਬੜਾ ਨਿਉ ਕੇ ਆਇਆ, ਬੜਾ ਨਿਉ ਕੇ ਆਇਆ। ਦੂਸਰੇ ਪਾਸਿਓਂ ਕੋਈ ਜਿਹੜਾ ਇੱਥੇ ਆਉਂਦਾ, ਕਈ ਵਾਰੀ ਰਸਤੇ 'ਚ ਗੱਲਾਂ ਕਰਦੇ ਆ, ਕੋਈ ਕਈ ਵਾਰੀ ਹੋਰ ਮਿਊਜ਼ਿਕ ਲਾ ਲੈਂਦਾ ਜਾਂ ਹੋਰ ਕੋਈ ਕਿਸ ਤਰ੍ਹਾਂ ਦਾ, ਉਹ ਚੀਜ਼ ਕਈ ਵਾਰੀ ਆ ਕੇ ਵੀ ਫਿਰ ਪ੍ਰਮਾਣਿਕਤਾ ਨਹੀਂ ਦਿੰਦੀ। ਜਦੋਂ ਘਰੋਂ ਹੀ ਸਰੀਰ ਢਹਿ ਕੇ ਤੁਰਿਆ ਹੋਵੇ, ਬਾਬਾ ਜੀ ਨੂੰ ਆਉਂਦਿਆਂ ਹੀ ਮੱਥਾ ਟੇਕਦੇ ਹੀ ਪਤਾ ਲੱਗ ਜਾਂਦਾ ਹੈ ਕਿ ਬੜਾ ਨਿਉ ਕੇ ਆਇਆ ਹੈ, ਇਹਦੀ ਝੋਲੀ ਭਰਨੀ ਪੈਣੀ ਹੈ। ਇਹ ਜੇ ਦਾਤ ਲੈਣ ਆਇਆ ਤੇ ਅੰਦਰੋਂ ਉਹ ਭਾਂਡਾ ਤਿਆਰ ਕਰਕੇ ਲਿਆਇਆ, ਇਹ ਵਾਕਈ ਮੈਨੂੰ ਮਿਲਣ ਆਇਆ। ਸੰਗਤ ਜੀ, ਦੂਸਰੇ ਜਿਹੜੇ ਘਰ 'ਚ ਬੈਠ ਕੇ ਕਰਦੇ ਨੇ, ਜਿਹੜੇ ਇੱਥੇ ਵੀ ਆਂਦੇ, ਕੇਸੀ ਇਸ਼ਨਾਨ ਹੋ ਸਕੇ ਤੇ ਜ਼ਰੂਰ ਕਰੋ। ਘਰ ਵੀ ਜਿਹੜੇ ਕਰਦੇ ਆ, ਕੇਸੀ ਇਸ਼ਨਾਨ ਕਰ ਲਿਆ, ਦੇਗ ਤਿਆਰ ਕਰ ਲਈ, ਇੱਥੇ ਹੁਣ ਦੇਗ ਬਣਦੀ ਹੈ, ਦੇਗ ਤਿਆਰ ਕਰ ਲਈ, ਤੇ ਸਾਹਮਣੇ ਬਾਬਾ ਜੀ ਦਾ ਸੋਹਣਾ ਆਸਣ ਲੱਗਾ ਹੋਵੇ, ਆਪਣੀ ਥੱਲੇ ਸੋਹਣੀ ਵਿਛਾਈ ਹੋਵੇ, ਸਾਫ਼ ਸੁਥਰੀ ਹੋਵੇ, ਤੇ ਹਾਜ਼ਰ ਨਾਜ਼ਰ ਜਾਣ ਕੇ ਬਾਬਾ ਜੀ ਨੂੰ ਪਾਠ ਸੁਣਾਇਆ ਜਾਵੇ। ਜਦੋਂ ਆਨੰਦ ਸਾਹਿਬ ਦੀ ਵਾਰੀ ਆਵੇ, ਉਦੋਂ ਭਾਵ ਬਣਾ ਕੇ ਜਿਹੜਾ ਅੱਗੇ ਕੜਾਹ ਪ੍ਰਸ਼ਾਦ ਦੀ ਦੇਗ ਰੱਖੀ ਹੈ ਉਹਦਾ ਭੋਗ ਲਵਾ ਲਿਆ ਜਾਵੇ। ਤੇ ਸੰਗਤ ਜੀ ਅਰਦਾਸ ਵਿੱਚ ਖੜੇ ਹੋ ਕੇ ਫਿਰ ਜੋ ਵੀ ਬੇਨਤੀ ਬਾਬਾ ਜੀ ਦੇ ਚਰਨਾਂ 'ਚ ਰੱਖ ਕੇ ਹੁਕਮਨਾਮੇ ਤੋਂ ਬਾਅਦ ਘਰ ਬੈਠੀਆਂ ਸੰਗਤਾਂ ਆਪ ਤੇ ਪਰਿਵਾਰ ਦੇ ਵਿੱਚ ਛਕ ਲੈਣ ਉਹ ਦੇਗ। ਜਿਹੜੇ ਇੱਥੇ ਬੈਠੇ ਨੇ ਉਹ ਵੀ ਪੂਰੀ ਆਪਣੀ ਹੱਦ ਵੱਲ ਲਾਣੀ, ਹੁਕਮਨਾਮੇ ਤੋਂ ਬਾਅਦ ਹੀ ਉੱਠੋ। ਅਰਦਾਸ ਬੇਨਤੀ ਸੁਣ ਕੇ ਹੁਕਮਨਾਮੇ ਤੋਂ ਜੇ ਕਿਤੇ ਪੰਜ ਸੱਤ ਮਿੰਟ ਉੱਪਰ ਹੋ ਜਾਣ ਤੇ ਮਨ ਨੂੰ ਹਿੱਲਣ ਨਹੀਂ ਦੇਣਾ। ਪੰਜ ਸੱਤ ਮਿੰਟ ਦਾ ਕੋਈ ਫਰਕ ਨਹੀਂ ਪੈਣਾ। ਜਿੱਥੇ ਤੁਸੀਂ ਸਵੇਰੇ ਦਸ ਵਜੇ ਤੋਂ ਆ ਕੇ ਚੌਂਕੜੇ ਮਾਰ ਕੇ ਬੈਠੇ ਹੋ, ਸਮਾਪਤੀ ਤੇ ਹੁਕਮਨਾਮੇ 'ਚ ਮੋਹਰਾਂ ਲਵਾ ਕੇ ਖੁਸ਼ੀਆਂ ਲੈ ਕੇ ਘਰਾਂ ਨੂੰ ਵਾਪਸ ਮੁੜਨਾ। ਪੰਜ ਸੱਤ ਮਿੰਟ ਦਾ ਹੀ ਫਰਕ ਪੈਣਾ, ਇਸ ਤੋਂ ਵੱਧ ਨਹੀਂ। ਇਹ ਮੈਂ ਤਾਂ ਬੇਨਤੀਆਂ ਕੀਤੀਆਂ।